ਕਿਸਾਨਾਂ ਦੀ ਕਿਸਾਨਾਂ ਦੀ, ਹਾਂਜੀ। ਅ, ਕਿਵੇਂ ਸਮਝਦੇ ਹੋ ਕੱਲ੍ਹ ਜਿਵੇਂ ਹੋਇਆ ਸਾਰਾ ਘਟਨਾਕ੍ਰਮ?
ਦੇਖੋ, ਅਸੀਂ ਲਗਾਤਾਰ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਔਰ ਕਿਸਾਨਾਂ ਦੀ ਅਸੀਂ ਮਦਦ ਕਰਦੇ ਆ ਰਹੇ ਹਾਂ। ਉਹਨਾਂ ਨੂੰ ਹਰ ਇੱਕ ਅਸੀਂ ਸਹੂਲਤ ਦਿੱਤੀ ਹੈ। ਕਿਸਾਨਾਂ ਦਾ ਕੀ ਹੋ ਰਿਹਾ ਸੀਗਾ ਪਿਛਲੇ ਇੱਕ ਸਾਲ ਤੋਂ, ਮੈਂ ਬਤੌਰ ਸਿਹਤ ਮੰਤਰੀ ਇਹ ਇੱਕ ਸੌ ਇੱਕ ਬੰਦਾ ਜਾਂਦਾ ਸੀ ਅਤੇ ਪੰਜਾਹ ਸੱਠ ਬੰਦੇ ਜ਼ਖਮੀ ਹੋ ਕੇ ਮੇਰੇ ਕੋਲ ਆਉਂਦੇ ਸੀ। ਕਿਸੇ ਦੀ ਅੱਖ ਫੁੱਟੀ ਹੁੰਦੀ ਸੀ ਜੀ, ਕੋਈ ਬਲੀਡ ਕਰਦਾ ਆਉਂਦਾ ਸੀ ਮੇਰੇ ਕੋਲ, ਕਿਸੇ ਦੇ ਸਿਰ 'ਚ ਗੋਲੀ ਲੱਗੀ ਹੁੰਦੀ ਸੀ, ਕਿਸੇ ਦੇ ਛਰ੍ਹੇ ਲੱਗੇ ਹੁੰਦੇ ਸੀ, ਕਿਸੇ ਦੀਆਂ ਹੱਡੀਆਂ ਟੁੱਟੀਆਂ ਹੋਈਆਂ ਸੀਗੀਆਂ। ਮੈਂ ਪਿਛਲੇ ਤੇਰਾਂ ਮਹੀਨੇ ਤੋਂ ਉਹਨਾਂ ਦੇ ਇਲਾਜ ਕਰਦਾ ਆ ਰਿਹਾ ਸੀਗਾ। ਤੁਸੀਂ ਦੇਖੋ ਜੋ ਕੱਲ੍ਹ ਹੋਇਆ ਨਾ ਜੀ, ਮਤਲਬ ਜਿਵੇਂ ਉਹਦੇ 'ਚ ਪੰਜਾਬ ਦਾ ਜਿਹੜਾ ਇੰਡਸਟਰੀਅਲ ਜਿਹੜੀ ਸਾਰੀ ਗਰੋਥ ਹੈ ਉਹ ਰੁਕੀ ਹੋਈ ਆ। ਜਿੰਨੇ ਸਾਡੇ ਮੈਕਸੀਮਮ ਇੰਡਸਟਰੀ ਲੁਧਿਆਣੇ ਵਿੱਚ ਹੈ ਜੀ, ਰਾਜਪੁਰੇ 'ਚ ਹੈ, ਡੇਰਾਬੱਸੀ ਦੇ ਵਿੱਚ ਹੈ, ਤਰਾਈ ਤਰਾਈ ਕਰ ਰਹੇ ਆ ਸਾਰੇ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਇੰਡਸਟਰੀ ਨਾਲ ਮਿਲਣਾ, ਖੇਤੀਬਾੜੀ ਨਾਲ ਮਿਲਣਾ। ਆਪਾਂ ਇੱਕ ਜਿਵੇਂ ਦਿੱਲੀ ਬੈਠੇ ਹੋਏ ਸੀਗੇ ਨਾ ਜੀ, ਪੰਜਾਬ ਦੇ ਸਾਰੇ ਕਿਸਾਨ ਇਕੱਠੇ ਸੀ, ਉਹਨਾਂ ਨੂੰ ਮਜ਼ਦੂਰਾਂ ਨੇ ਸਪੋਰਟ ਕੀਤਾ, ਉਹਨਾਂ ਨੂੰ ਆੜ੍ਹਤੀਆਂ ਨੇ ਸਪੋਰਟ ਕੀਤਾ, ਉਹਨਾਂ ਨੂੰ ਇੰਡਸਟਰੀ ਵਾਲਿਆਂ ਨੇ ਸਪੋਰਟ ਕੀਤਾ, ਉਹਨਾਂ ਨੂੰ ਇੰਪਲਾਈਜ਼ ਨੇ ਸਪੋਰਟ ਕੀਤਾ, ਸਾਰੇ ਵਰਗਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਅਤੇ ਉਹ ਕਾਮਯਾਬੀ ਹੋਏ। ਹੁਣ ਇਹ ਆਪਸ 'ਚ ਫਟੇ ਹੋਏ ਆ, ਇਹ ਆਪਸ 'ਚ ਇਕੱਠੇ ਨਹੀਂ ਹੋ ਸਕਦੇ ਜੀ। ਤੁਸੀਂ ਜਿੱਦ ਕਰਕੇ ਪੰਜਾਬ ਦੇ ਰਾਹ ਬੰਦ ਕਰਕੇ ਬੈਠੇ ਹੋ ਅਤੇ ਪੰਜਾਬ ਦੀ ਤਰੱਕੀ ਦਾ ਰਾਹ ਬੰਦ ਹੈ ਤੁਹਾਡਾ। ਇਹ ਇਹਨਾਂ ਨੂੰ ਬੜੀ ਵਾਰੀ ਬੇਨਤੀ ਕੀਤੀ ਹੈ ਵੀ ਤੁਸੀਂ ਇੱਕ ਸਾਈਡ ਖੋਲ੍ਹ ਦਿਓ। ਮੰਨ ਲਓ ਨਾ ਜੀ, ਤੁਸੀਂ ਦਿੱਲੀ ਜਾਣਾ ਹੁੰਦਾ, ਕੋਈ ਬੰਦੇ ਨੂੰ ਕੋਈ ਵਿਆਹ ਹੁੰਦਾ, ਕੋਈ ਸ਼ਾਦੀ ਹੁੰਦੀ ਹੈ, ਕੋਈ ਮਰਗਤ ਹੁੰਦੀ ਹੈ, ਕੋਈ ਐਮਰਜੈਂਸੀ ਹੁੰਦੀ ਹੈ, ਕੋਈ ਐਨ ਆਰ ਆਈ ਬਾਹਰੋਂ ਆਇਆ ਹੁੰਦਾ, ਇੰਡਸਟਰੀ ਵਾਲਿਆਂ ਨੇ ਕੱਚਾ ਮਾਲ ਬਾਹਰੋਂ ਆਉਣਾ, ਇੱਥੋਂ ਬਣ ਕੇ ਜਾਣਾ, ਉਹ ਸਾਰਾ ਕੁਝ ਰੁਕਿਆ ਹੋਇਆ ਸੀ। ਜਿਵੇਂ ਕਿਸੇ ਦਾ ਗਲਾ ਘੁੱਟਦੇ ਆ ਆਪਾਂ ਜੀ, ਪੰਜਾਬ ਦਾ ਗਲਾ ਘੁੱਟਿਆ ਹੋਇਆ ਸੀਗਾ ਜੀ ਮਤਲਬ ਨਾ, ਅਤੇ ਬੜਾ ਦੁਖਦਾਈ ਸੀਗਾ ਜੀ, ਬੜਾ ਪੇਨਫੁਲ ਹੁੰਦਾ ਸਾਰਾ। ਜਿਵੇਂ ਆਪਣੇ ਤੁਹਾਡੇ ਭਰਾ ਹੋਣ ਉਹਨਾਂ ਨੂੰ, ਮਤਲਬ ਮੈਨੂੰ ਲੱਗਦਾ ਕਿ ਜਿਹੜਾ ਹੈਗਾ ਬੈਟਰ ਸੈਂਸ will ਪ੍ਰਵੇਲ। ਅਸੀਂ ਜਿਹੜਾ ਸਾਡਾ ਪੰਜਾਬ ਹੈ, ਜਿਹੜੇ ਦਰੱਖਤ 'ਤੇ ਤੁਸੀਂ ਬੈਠੇ ਉਹਦੀਆਂ ਟਾਹਣੀਆਂ ਕੱਟੀ ਜਾਓਗੇ ਤੁਸੀਂ ਤਾਂ ਦਰੱਖਤ ਦਾ ਕੀ ਬਣੇਗਾ ਜੀ?
ਸਰ, ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਜਿਹੜੀ ਸੂਬਾ ਸਰਕਾਰ ਸ਼ਹਿਰੀਆਂ ਤੇ ਪੇਂਡੂਆਂ ਦੇ ਵਿਚਾਲੇ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜੀ, ਗੱਲਬਾਤ ਚੱਲ ਰਹੀ ਸੀ ਸੈਂਟਰ ਗਵਰਨਮੈਂਟ ਨਾਲ।
ਤੁਸੀਂ ਬਿੱਟੂ ਦੇ ਪਹਿਲੇ ਲੈਕਚਰ ਸੁਣੇ ਹੋਏ ਜੀ? ਤੁਸੀਂ ਮੀਡੀਆ ਵਾਲੇ ਆਪਣੇ ਆਪਣੇ ਵੀਡੀਓ 'ਤੇ ਆਪਣੇ ਚੈੱਕ ਕਰ ਲਓ ਕਿ ਪਹਿਲਾਂ ਬਿੱਟੂ ਸਾਹਿਬ ਕੀ ਕਹਿੰਦੇ ਸੀ।
ਜੀ ਜੀ
ਬਿੱਟੂ ਸਾਹਿਬ ਕਦੇ ਬਿੱਟੂ ਸਾਹਿਬ ਨੂੰ ਪੁੱਛੋ ਵੀ ਤੁਹਾਡੇ ਕੋਲੇ ਮੰਤਰਾਲਾ ਕਿਹੜਾ ਹੈਗਾ ਜੀ ਫੂਡ ਪ੍ਰੋਸੈਸਿੰਗ ਦਾ, ਦੱਸੋ ਕਿਹੜੀ ਫੈਕਟਰੀ ਲਾਈ ਹੈ ਤੁਸੀਂ?
ਜੀ ਹਾਂਜੀ
ਤੇਈ ਜ਼ਿਲ੍ਹਿਆਂ ਦੇ ਵਿੱਚ ਤੇਈ ਫੈਕਟਰੀਆਂ ਲਾਓ, ਕਿਆ ਕੋਈ ਪੰਜਾਬ ਦਾ ਭਲਾ ਕਰੋ ਤੁਸੀਂ। ਤੁਸੀਂ ਤਾਂ ਪੰਜਾਬ ਤੋਂ ਹਾਰ ਕੇ ਪੰਜਾਬ ਨੂੰ ਛੱਡ ਗਏ। ਤੁਸੀਂ ਤਾਂ ਤੁਸੀਂ ਤਾਂ ਰਾਜਸਥਾਨ ਦੇ ਐਮਪੀ ਹੋ, ਤੁਸੀਂ ਪੰਜਾਬ ਦੇ ਐਮਪੀ ਹੈ ਹੀ ਨਹੀਂ ਹੋ। ਤੁਸੀਂ ਬਤੌਰ ਐਮਪੀ ਪੰਜਾਬ ਨੂੰ ਧੇਲਾ ਦਿੱਤਾ ਨਹੀਂ ਹੈ, ਨਾ ਤੁਸੀਂ ਇੱਕ ਫੈਕਟਰੀ ਨਹੀਂ ਦਿੱਤੀ, ਇੱਕ ਰੇਲਵੇ ਲਾਈਨ ਨਹੀਂ ਵਿਛਾਈ। ਤੁਸੀਂ ਪੰਜਾਬ ਦਾ ਭਲਾ ਤੁਸੀਂ ਕਿੱਥੋਂ ਕਰ ਸਕਦੇ ਹੋ? ਜਿਹੜੇ ਬੰਦੇ ਗੱਲਾਂ ਕਰਨ ਵਾਲੇ ਆ ਨਾ ਜੀ, ਉਹਨਾਂ ਨੇ ਗੱਲਾਂ ਹੀ ਕਰਨੀਆਂ ਉਹਨਾਂ ਨੇ, ਮੰਨ ਲਓ ਨਾ ਉਹਨਾਂ ਉਹਨਾਂ
ਮਤਲਬ ਲੱਗਦਾ ਕਿ ਬਤੌਰ ਫੂਡ ਪ੍ਰੋਸੈਸਿੰਗ ਮੰਤਰੀ ਬਿੱਟੂ ਵੀ ਖਾਸ ਯੋਗਦਾਨ ਪਾ ਸਕਦੇ ਕਿਸਾਨਾਂ ਦੇ ਫਾਇਦੇ ਵਾਸਤੇ।
ਉਹਦਾ ਫਰਜ਼ ਬਣਦਾ ਸੀਗਾ ਜੀ, ਹੁਣ ਤੱਕ ਬਣਾ ਦੇਣੀਆਂ ਚਾਹੀਦੀਆਂ ਸਾਨੂੰ। ਪੰਜਾਬ ਦੇ ਵਿੱਚ ਚਾਰ ਪੰਜ ਫੈਕਟਰੀਆਂ ਦੀ ਸ਼ੁਰੂਆਤ ਕਰ ਚੁੱਕਿਆ ਹੁੰਦਾ ਜੀ ਉਹ।
ਜੀ ਜੀ
ਆਹ ਦੇਖੋ ਜਿਹੜੇ ਤੁਹਾਡੇ ਸਾਡੇ ਕੋਲੇ ਕਿਸਾਨ ਹੈ ਜੀ, ਇੱਕ ਇਹ ਕਿਸਾਨ ਵਿਚਾਰੇ ਆਪਣਾ ਇਨੋਵੇਟਿਵ ਹੋ ਕੇ ਖੁਦ ਕਰ ਰਹੇ ਆ ਇਹ, ਇਹਨਾਂ ਦੀ ਬਾਂਹ ਫੜਨ, ਇਹਨਾਂ ਨੂੰ ਮਾਰਕੀਟਿੰਗ ਦੇਣ।
ਜੀ ਜੀ ਜੀ
ਤੁਸੀਂ ਤਾਂ ਸੜਕ ਬੰਦ ਕਰਾਈ ਬੈਠੇ ਹੋ। ਇਹਨਾਂ ਦਾ ਜਿਹੜਾ ਜਿਹੜਾ ਮਾਲ ਬਣਾਇਆ ਹੋਇਆ ਇੰਨਾ ਵਧੀਆ ਇਹਨਾਂ ਦਾ ਹੈਗਾ ਜਿਹੜਾ ਸਮਾਨ ਹੈ, ਇਹਦੇ ਨਾਲ ਪੰਜਾਬ ਦੀ ਇੱਜ਼ਤ ਬਣੇਗੀ।
ਜੀ ਜੀ
ਇਹ ਸਮਾਨ ਦਿੱਲੀ ਦੇ ਵਿੱਚ ਲੋਕਾਂ ਨੇ, ਤੁਸੀਂ ਲੋਕਾਂ ਨੂੰ ਪਤਾ ਲੱਗ ਗਿਆ ਨਾ ਜੀ, ਇਹ ਮਿਲਟਸ ਦਾ ਜਿਹੜਾ ਫੂਡ ਹੈਗਾ ਇਹ ਪੰਜਾਬ ਦੇ ਵਿੱਚ ਅਵੇਲੇਬਲ ਹੈ। ਇਹ ਤੁਸੀਂ ਤੜਾਤੜ ਵਿਕਣਾ ਤੁਹਾਡਾ, ਵਿਦੇਸ਼ਾਂ ਵਿੱਚ ਵਿਕਣਾ ਇਹ, ਮੰਨ ਲਓ ਨਾ ਜੀ। ਆਪਾਂ ਬਿੱਟੂ ਜੀ ਨੂੰ ਕਹੋ ਸਿੱਧੇ ਰਸਤੇ 'ਤੇ ਚੱਲੋ ਜੀ, ਆਪਣੇ ਦਾਦੇ ਦੇ ਰਸਤੇ 'ਤੇ ਚੱਲੋ ਜੀ।
ਧੰਨਵਾਦ।
ਪੰਜਾਬ ਵਾਸੀਓ, ਪੰਜਾਬ ਇਸ ਵੇਲੇ ਯੁੱਧ ਨਸ਼ੇ ਦੇ ਵਿਰੁੱਧ ਇੱਕ ਆਰ ਪਾਰ ਦੀ ਲੜਾਈ ਲੜ ਰਿਹਾ।
ਔਰ ਇਹ ਲੜਾਈ ਬਿਨਾਂ ਪੰਜਾਬੀਆਂ ਦੇ ਸਹਿਯੋਗ ਦੇ ਜਿੱਤੀ ਨਹੀਂ ਜਾ ਸਕਦੀ, ਕਿਉਂਕਿ ਹਰ ਘਰ ਲਗਭਗ ਇਹਦੇ ਤੋਂ ਪੀੜਤ ਹੈ। ਜਿਹੜਾ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਇਹ ਏਡੀ ਵੱਡੀ ਸਮੱਸਿਆ ਹੈ ਕਿ ਆਪਾਂ ਇਹਨੂੰ ਜੇ ਕਹੀਏ ਕਿ ਸਿਰਫ ਐਨਕਾਊਂਟਰ ਕਰਕੇ ਕੁਝ ਲੋਕਾਂ ਨੂੰ ਫੜ ਕੇ ਜਾਂ ਫਿਰ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਕੇ ਇਹਨੂੰ ਖਤਮ ਕੀਤਾ ਜਾ ਸਕਦਾ, ਸ਼ਾਇਦ ਇਹ ਜਿਹੜਾ ਉਹ ਗਲਤ ਗੱਲ ਹੋਊਗੀ। ਹਾਂ, ਇਹ ਕਾਰਵਾਈਆਂ ਕਿਤੇ ਨਾ ਕਿਤੇ ਹੌਸਲਾ ਜ਼ਰੂਰ ਦਿੰਦੀਆਂ ਨੇ ਆਮ ਲੋਕਾਂ ਨੂੰ। ਪਿਛਲੇ ਇੱਕ ਮਹੀਨੇ ਤੋਂ ਤੁਸੀਂ ਦੇਖਿਆ ਕਿ ਪੁਲਿਸ ਨੇ ਬਹੁਤ ਮੁਸਤੈਦੀ ਤੇ ਬਹਾਦਰੀ ਤੇ ਸਿਆਣਪ ਦਾ ਸਬੂਤ ਦਿੰਦਿਆਂ ਹੋਇਆਂ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਨਿਊਟਰਲਾਈਜ਼ ਕੀਤਾ ਔਰ ਉਹ ਅਲੱਗ ਥਲੱਗ ਪੈਂਦੇ ਜਾ ਰਹੇ ਨੇ ਹਰ ਖੇਤਰ ਦੇ ਵਿੱਚ। ਔਰ ਜਿੱਥੇ ਜਿੱਥੇ ਕਾਰਵਾਈ ਪੁਲਿਸ ਕਰਦੀ ਹੈ, ਉੱਥੇ ਤੁਸੀਂ ਦੇਖਿਆ ਕਿ ਲੋਕ ਜਿਹੜੇ ਨੇ ਉਸ ਪੁਲਿਸ ਦੀ ਜਿਹੜੀ ਕਾਰਵਾਈ ਆ ਉਹਦੀ ਸ਼ਲਾਘਾ ਕਰ ਰਹੇ ਨੇ। ਔਰ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਨਸ਼ਾ ਤਸਕਰਾਂ ਦੇ ਉੱਤੇ ਜਿਹੜੀ ਕਾਰਵਾਈ ਹੋ ਰਹੀ ਹੈ, ਨਸ਼ੇ ਨੂੰ ਜੇ ਪੰਜਾਬ ਤੋਂ ਖਤਮ ਕਰਨਾ ਹੈ ਤਾਂ ਆਪਾਂ ਸਾਰੇ ਇਹ ਜਾਣਦੇ ਹਾਂ ਕਿ ਸਿਰਫ ਤੇ ਸਿਰਫ ਨਸ਼ਾ ਵੇਚਣ ਵਾਲਿਆਂ ਨੂੰ ਫੜ ਕੇ ਇਹ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗੀ ਆ, ਜਿਹੜੇ ਇਸ ਖਲ ਜਗਣ ਦੇ ਵਿੱਚ ਫਸ ਗਏ ਨੇ ਨਸ਼ੇ ਦੇ, ਉਹਨਾਂ ਨੂੰ ਨਸ਼ੇ ਦੇ ਰਾਹ ਤੋਂ ਹਟਾਉਣਾ ਪਊਗਾ, ਕਿਉਂਕਿ ਇਹ ਮਾਮਲਾ ਡਿਮਾਂਡ ਐਂਡ ਸਪਲਾਈ ਦਾ ਹੈ ਔਰ ਉਹਨਾਂ ਨੂੰ ਨਸ਼ੇ ਦੇ ਰਾਹ ਤੋਂ ਹਟਾਉਣਾ ਕਿਵੇਂ ਹੈ ਇਹ ਆਪਾਂ ਸਾਰੇ ਜਿਹੜੇ ਉਹ ਸਵਾਲ ਜਾਣਦੇ ਹਾਂ। ਔਰ ਨਸ਼ੇ ਦੇ ਰਾਹ ਤੋਂ ਹਟਾਉਣ ਦੇ ਵਾਸਤੇ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੁੰਦਾ ਰੋਜ਼ਗਾਰ ਦੇਣਾ ਔਰ ਲੋਕਾਂ ਨੂੰ ਬਿਜ਼ੀ ਕਰਨਾ। ਜਿਹੜੇ ਟੀਕੇ ਨੇ ਉਹ ਹੱਥਾਂ ਦੇ ਵਿੱਚੋਂ ਖੋਹ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਟਿਫਨ ਦੇਣੇ, ਭਾਵ ਕਿ ਉਹ ਟਿਫਨ ਲੈ ਕੇ ਕੰਮਾਂ ਦੇ ਉੱਤੇ ਜਾਣ, ਫਿਰ ਉਹ ਇਸ ਨਸ਼ੇ ਦੀ ਲਤ ਤੋਂ ਛੇਤੀ ਆਪਣਾ ਖਹਿੜਾ ਛੁਡਵਾ ਲੈਣਗੇ। ਇਹਦੇ ਵਾਸਤੇ ਬੜਾ ਜ਼ਰੂਰੀ ਹੈ ਕਿ ਨੌਕਰੀਆਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਣ ਇਹਨਾਂ ਨੌਜਵਾਨਾਂ ਨੂੰ। ਸਰਕਾਰ ਸਰਕਾਰੀ ਨੌਕਰੀਆਂ ਦੇਣ ਦੇ ਵਾਸਤੇ ਆਪਣੇ ਪੂਰੇ ਜੀ ਜਾਨ ਦੇ ਨਾਲ ਕੰਮ ਕਰ ਰਹੀ ਹੈ ਔਰ ਜਿਵੇਂ ਤੁਸੀਂ ਜਾਣਦੇ ਹੋ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਉਹ ਲੋਕਾਂ ਨੂੰ ਬਿਨਾਂ ਸਿਫਾਰਿਸ਼ ਦੇ, ਬਿਨਾਂ ਰਿਸ਼ਵਤ ਦਿੱਤਿਆਂ ਦਿੱਤੀਆਂ ਜਾ ਚੁੱਕੀਆਂ ਨੇ। ਪਰ ਅੱਜ ਦੀ ਇਸ ਦੁਨੀਆ ਦੇ ਵਿੱਚ ਜਿਹੜਾ ਪ੍ਰਾਈਵੇਟ ਖੇਤਰ ਹੈ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਭਾਵ ਕਿ ਉਹ ਰੁਜ਼ਗਾਰ ਦੇ ਮੌਕੇ ਬਹੁਤ ਵੱਡੇ ਜਿਹੜੇ ਉਹ ਪੈਦਾ ਕਰਦਾ। ਔਰ ਪੰਜਾਬ ਪਿਛਲੇ ਕੁਝ ਸਾਲਾਂ ਦੇ ਵਿੱਚ ਇੰਡਸਟਰੀਅਲਾਈਜੇਸ਼ਨ ਔਰ ਟ੍ਰੇਡ ਦੇ ਮਾਮਲੇ ਦੇ ਵਿੱਚ ਪਛੜ ਗਿਆ।
ਇਹਦੇ ਕਈ ਕਾਰਨ ਜਿਹੜੇ ਉਹ ਪਛੜਦੇ ਨੇ। ਦੋ ਹਜ਼ਾਰ ਤਿੰਨ ਦੇ ਵਿੱਚ ਪੰਜਾਬ ਭਾਰਤ ਦੀ ਜੀ ਡੀ ਪੀ ਦੇ ਟੌਪ ਦੇ ਉੱਤੇ ਜਿਹੜੇ ਕੰਟਰੀਬਿਊਟਰਸ ਨੇ ਉਹਦੇ ਵਿੱਚ ਹੁੰਦਾ ਸੀਗਾ ਔਰ ਅੱਜ ਦੀ ਡੇਟ ਦੇ ਵਿੱਚ ਪੰਜਾਬ ਦਾ ਉੱਨੀਵਾਂ ਰੈਂਕ ਹੈ ਔਰ ਕਿਤੇ ਨਾ ਕਿਤੇ ਅਸੀਂ ਬਹੁਤ ਸਾਰੇ ਰਾਜਾਂ ਤੋਂ ਪਛੜ ਗਏ ਹਾਂ। ਔਰ ਕਈ ਜਗ੍ਹਾ ਦੇ ਉੱਤੇ ਤਾਂ ਆਪਾਂ ਦੇਖਦੇ ਹਾਂ ਕਿ ਛੋਟੇ-ਛੋਟੇ ਰਾਜ ਜਿਹੜੇ ਨੇ ਉਹ ਪੰਜਾਬ ਦੇ ਨਾਲੋਂ ਛਾਲਾਂ ਮਾਰਦਿਆਂ ਅੱਗੇ ਲੰਘ ਗਏ ਨੇ। ਅਸੀਂ ਜੇ ਨਸ਼ੇ ਦੀ ਸਮੱਸਿਆ ਨੂੰ ਬੇਰੁਜ਼ਗਾਰੀ ਦੇ ਨਾਲ ਜੋੜ ਕੇ ਅਸੀਂ ਦੇਖਿਆ ਤਾਂ ਕਿਤੇ ਨਾ ਕਿਤੇ ਨਸ਼ੇ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਬੇਰੁਜ਼ਗਾਰੀ ਹੈ। ਔਰ ਜਿਸ ਤਰੀਕੇ ਦੇ ਨਾਲ ਸਾਡੀਆਂ ਸੜਕਾਂ ਬੰਦ ਹੋਈਆਂ ਨੇ, ਹਾਈਵੇ ਸਾਡੇ ਬੰਦ ਹੋਏ ਨੇ, ਜਿਹੜੇ ਲਾਈਫ ਲਾਈਨ ਕਹੇ ਜਾਂਦੇ ਨੇ ਕਿਸੇ ਵੀ ਸੂਬੇ ਦੀ, ਔਰ ਇਹਦੇ ਨਾਲ ਇੰਡਸਟਰੀ ਜਿਹੜੀ ਆ ਉਹ ਸਾਡੀ ਬਹੁਤ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ, ਸਾਡਾ ਟ੍ਰੇਡ ਜਿਹੜਾ ਉਹ ਪ੍ਰਭਾਵਿਤ ਹੋਇਆ, ਇਹਦੇ ਉੱਤੇ ਇੰਪੈਕਟ ਪੈਂਦਾ ਆਪਾਂ ਸਾਰੇ ਜਿਹੜਾ ਜਾਣਦੇ ਹਾਂ। ਔਰ ਇੱਕ ਡੇਢ ਸਾਲ ਤੋਂ ਆਪਾਂ ਇਹ ਜਾਣਦੇ ਹਾਂ ਕਿ ਇਹਦਾ ਨਤੀਜਾ ਇਹ ਹੋਇਆ ਕਿ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਸਕਸੈਸਫੁਲ ਨਹੀਂ ਹੋ ਰਹੇ, ਜਿਹਦੇ ਕਰਕੇ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਬਹੁਤ ਵਾਰੀ ਰਿਕੁਐਸਟ ਕੀਤੀ ਗਈ, ਉਹਨਾਂ ਨੂੰ ਬੇਨਤੀਆਂ ਕੀਤੀਆਂ ਗਈਆਂ ਕਿ ਘੱਟੋ ਘੱਟ ਇੱਕ ਪਾਸੇ ਤੋਂ ਜਿਹੜਾ ਰਾਹ ਖੋਲ੍ਹ ਦਿਓ, ਜਿਹਦੇ ਨਾਲ ਘੱਟੋ ਘੱਟ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਕੁਝ ਰਾਹਤ ਦਿੱਤੀ ਜਾ ਸਕੇ, ਟ੍ਰੇਡ ਤੇ ਵਪਾਰ ਸ਼ੁਰੂ ਹੋ ਸਕੇ। ਪਰ ਜਿਹੜੇ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਇਸ ਗੱਲ ਨੂੰ ਜਿਹੜਾ ਉਹ ਸੁਣਿਆ ਨਹੀਂ। ਔਰ ਅਸੀਂ ਸਰਕਾਰ ਦੀ ਤਰਫੋਂ ਇੱਕ ਵਾਰੀ ਫੇਰ ਜਿਹੜਾ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਖੜ੍ਹੇ ਹਾਂ ਔਰ ਪੂਰਾ ਪੰਜਾਬ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਜਿਹੜਾ ਉਹ ਖੜ੍ਹਾ, ਉਹਨਾਂ ਦੀਆਂ ਮੰਗਾਂ ਦੇ ਨਾਲ ਖੜ੍ਹਾ, ਟ੍ਰੇਡ ਤੇ ਵਪਾਰ ਸ਼ੁਰੂ ਹੋ ਸਕੇ। ਔਰ ਜਿਹੜਾ ਇਹਨੂੰ ਇਹਦੇ ਕਰਕੇ ਆਪਾਂ ਸਾਰਿਆਂ ਨੂੰ ਮਿਲ ਕੇ ਇੱਕ ਲੜਾਈ ਜਿਹੜੀ ਉਹ ਲੜਨੀ ਪੈਣੀ ਹੈ। ਕੇਂਦਰ ਸਰਕਾਰ ਦੇ ਨਾਲ ਉਹਨਾਂ ਦੀਆਂ ਮੰਗਾਂ ਨੇ, ਪੰਜਾਬ ਨੇ ਕੋਈ ਸਰਹੱਦ ਬੰਦ ਨਹੀਂ ਕੀਤੀ, ਮੰਗਾਂ ਕੇਂਦਰ ਦੇ ਨਾਲ ਨੇ, ਸਰਹੱਦ ਦੂਜੇ ਸੂਬੇ ਨੇ ਬੰਦ ਕੀਤੀ ਆ ਤੇ ਉਹਦਾ ਭੁਗਤ ਭਾਗੀ ਜਿਹੜਾ ਉਹ ਪੰਜਾਬ ਹੋ ਰਿਹਾ। ਔਰ ਕੇਂਦਰ ਦੇ ਨਾਲ ਜਿਹੜੀਆਂ ਮੰਗਾਂ ਨੇ ਉਹਦੇ ਵਾਸਤੇ ਕਿਸਾਨਾਂ ਨੂੰ ਦਿੱਲੀ ਜਾ ਕੇ ਲੜਾਈ ਲੜਨੀ ਚਾਹੀਦੀ ਆ। ਔਰ ਉਹਦੇ ਵਾਸਤੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਨਾਲ ਖੜ ਕੇ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਤੇ ਅੱਗੋਂ ਵੀ ਜਿਹੜਾ ਉਹ ਸਾਥ ਦੇਊਗੀ। ਜੇ ਆਪਾਂ ਪੰਜਾਬ ਦੇ ਵਿੱਚ ਹੀ ਸੜਕਾਂ ਰੋਕ ਕੇ ਜਿਹੜਾ ਉਹ ਬਹਿ ਗਏ ਤਾਂ ਇਹਦੇ ਨਾਲ ਸੱਚ ਜਾਣਿਓ ਦਿੱਲੀ ਦੀ ਕੇਂਦਰ ਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਨਾ ਉਹਨਾਂ ਸੂਬਿਆਂ ਨੂੰ ਫਰਕ ਪੈਣਾ ਜਿਨ੍ਹਾਂ ਨੇ ਸਰਹੱਦਾਂ ਜਿਹੜੀਆਂ ਉਹ ਰੋਕੀਆਂ ਨੇ। ਔਰ ਪੰਜਾਬ ਦੇ ਵਿੱਚ ਸਥਿਤੀ ਜਿਸ ਕਿਸਮ ਦੀ ਜਿਹੜੀ ਉਹ ਪੈਦਾ ਹੋ ਗਈ ਕਿ ਪੰਜਾਬ ਦੇ ਆਰਥਿਕ ਹਾਲਾਤ ਆਪਾਂ ਪਹਿਲਾਂ ਹੀ ਜਾਣਦੇ ਹਾਂ ਕਿਹੋ ਜਿਹੇ ਨੇ, ਇਹਦੇ ਨਾਲ ਪੰਜਾਬ ਦੇ ਆਰਥਿਕ ਹਾਲਾਤ ਜਿਹੜੇ ਨੇ ਉਹ ਹੋਰ ਖਰਾਬ ਹੋਣਗੇ। ਸੜਕਾਂ ਰੋਕਣ ਦੇ ਵਾਸਤੇ ਲੋਕ ਤਾਂ ਪਰੇਸ਼ਾਨ ਹੋਣਗੇ ਹੀ। ਔਰ ਸਾਰੇ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਇੱਕ ਵਾਰੀ ਫੇਰ ਹੱਥ ਜੋੜ ਕੇ ਇਹ ਬੇਨਤੀ ਹੈ, ਅਪੀਲ ਹੈ ਕਿ ਸਰਕਾਰ ਉਹਨਾਂ ਦੇ ਨਾਲ ਹੈ, ਪੰਜਾਬ ਦੇ ਲੋਕ ਉਹਨਾਂ ਦੇ ਨਾਲ ਨੇ, ਪਰ ਸੜਕਾਂ ਰੋਕ ਕੇ, ਰਾਹ ਬੰਦ ਕਰਕੇ ਇਹ ਆਪਾਂ ਇਸ ਤਰੀਕੇ ਦੇ ਨਾਲ ਲੜਾਈਆਂ ਜਿਹੜੀਆਂ ਉਹ ਜਿੱਤ ਨਹੀਂ ਸਕਦੇ। ਇਹਦੇ ਨਾਲ ਲੋਕ ਹੋਰ ਪਰੇਸ਼ਾਨ ਹੋਣਗੇ ਔਰ ਇਹਦੇ ਨਾਲ ਪੰਜਾਬ ਦਾ ਜਿਹੜਾ ਉਹ ਨੁਕਸਾਨ ਹੋਊਗਾ।